ਗੱਲ ਸੁਣੋ ਭਾਈ, ਉਹਨੂੰ ਕਹਿਣਾ ਵੀ ਜਿੰਨੇ ਅੱਠੇ ਮੁੰਡੇ ਆ, ਅੱਠੇ ਮੁੰਡੇ ਸਾਨੂੰ ਕਰਦੇ, ਉਹਨਾਂ ਹੀ ਅਸੀਂ ਜਾਮ
ਚੌਂਕ ਚ ਬੁਲਾਓ ਪਹਿਲਾਂ।
ਅੱਠੇ ਬੰਦੇ ਥਾਣੇ 'ਚ ਹਾਜ਼ਰ ਹੋਣਗੇ।
ਅੱਠੇ ਮੁੰਡੇ ਸਾਨੂੰ ਅਸੀਂ
ਇੱਥੇ ਥੋੜਾ ਲੈ ਕੇ ਆਉਣੇ।
ਥਾਣੇ ਲਿਆਓ, ਥਾਣੇ 'ਚ ਲਿਆਓ।
ਥਾਣੇ ਠੀਕ ਹੈ,
ਉਹ ਕੁੜੀ ਨੂੰ ਕਹਿ ਵੀ ਅੱਠੇ ਮੁੰਡੇ ਸੱਦ।
ਅੱਠੇ ਬੰਦੇ ਅਸੀਂ ਲੈ ਕੇ ਆਵਾਂਗੇ।
ਅਸੀਂ ਉਹਨਾਂ ਕੇ ਜਾਮ ਨਹੀਂ ਖੋਲ੍ਹਣਾ।
ਬੰਦਾ ਤਾਂ ਐਡਮਿਟ ਹੋ ਗਿਆ, ਅਸੀਂ ਬਿਆਨ ਲਿਖਦੇ ਹਾਂ।
ਪਹਿਲਾਂ ਚੌਂਕ ਚ ਬੁਲਾ ਲਓ, ਕੋਈ ਗੱਲ ਨਹੀਂ, ਭਾਵੇਂ ਥਾਣੇ ਲੈ ਜਾਓ, ਪਹਿਲਾਂ ਇੱਥੇ ਬੁਲਾ ਲਓ।
ਉਹਨਾਂ ਤੁਹਾਡੇ ਨਾਲ ਹੈਗੇ।
ਅਸੀਂ ਤਾਂ
ਕੁੜੀ ਨੇ, ਇੱਕ ਮਿੰਟ, ਕੁੜੀ ਨੇ ਫੋਨ ਕਰਕੇ ਇੱਥੇ ਕੁੱਟਣ ਲਈ ਸੱਦ ਲੈਣਾ। ਕੁੜੀ, ਇੱਕ ਮਿੰਟ, ਕੁੜੀ ਨੇ ਫੋਨ ਕਰਕੇ ਸੱਦ ਲੈਣਾ ਕੁੱਟਣ ਲਈ। ਕੁੜੀ ਨੂੰ ਕਹੋ ਉਹਨਾਂ ਨੂੰ ਸੱਦ ਲਾ, ਅਸੀਂ ਉਹਦੀ ਜਾਮ ਕਰਾ।
ਸਾਰੇ
ਦੇ ਸਾਰੇ ਆਈ ਜਾਂਦੇ ਨੇ।
ਸੱਦੋ, ਚੱਲ ਚਲੋ ਆਈ ਆਈ ਚੱਲਦੇ ਥਾਣੇ।
ਮਾਰ ਕੇ ਗਿਆ ਉਹਦਾ ਸਗਾ ਠੀਕ ਆ,
ਥਾਣੇ ਸੱਦ ਉਹਦੀ ਕਰਾ ਲਾਂਗੇ ਜਦੋਂ ਆਏ।
ਪਹਿਲਾਂ ਸੱਦ ਲਓ ਉਹਨਾਂ ਨੂੰ।
ਆ ਮੇਰਾ ਭਾਈ ਆ ਸਕਾ, ਸੁਣ ਗਈ ਗੱਲ?
ਸਾਡਾ ਬੰਦਾ ਮਰ ਜਾਂਦਾ ਫੇਰ।
ਥਾਣੇ ਦੇ ਬਾਹਰ ਚ ਪਟੇ ਨਾ ਨਾ ਮਾਰੇ, ਮੈਨੂੰ ਆ ਨਾ ਜਾਣੇ। ਹਾਂ, ਮੈਂ ਤੁਹਾਨੂੰ ਦੱਸਦਾ, ਅੱਠੇ ਦੇ ਅੱਠੇ ਮੁੰਡੇ ਸੱਦੂਗਾ।
ਲਓ, ਤੁਹਾਡੇ ਨਾਲ ਅਸੀਂ, ਤੁਹਾਡੇ ਨਾਲ।
ਫੇਰ ਪਰਚਾ ਹੋਊਗਾ ਉਹਨਾਂ ਤੇ, ਅੱਠਾਂ ਨੂੰ ਕੁੱਟਣਾ ਵਿਚਾਲੇ।
ਅਸੀਂ ਬਾਈ ਸਾਨੂੰ ਕਰਨਾ ਪਵੇ, ਸਾਨੂੰ ਜੋ ਮਰਜ਼ੀ ਕਰਨਾ ਪਵੇ, ਭਾਵੇਂ ਥਾਣੇ ਕੁੱਟਣੇ ਪੈਣ।
ਤੁਹਾਡੇ ਨਾਲ ਹੈ।
ਮੈਂ
ਬੰਦੇ ਬੁਲਾਓ ਪਹਿਲਾਂ ਇੱਥੇ।
ਨਹੀਂ ਜਾਓ ਥਾਣੇ ਜਾਓ।
ਮਾਰ ਕੇ।
ਮਹਿੰਦਰ ਸਿੰਘ ਜੀ। ਮਾਮਲਾ ਐਵੇਂ ਹੋਇਆ ਜੀ, ਕੱਲ ਅਸੀਂ ਜਦੋਂ ਗੱਡੀ ਸਾਈਡ ਤੇ ਖੜੀ ਸੀ ਮਲੋਟ ਅੱਡੇ 'ਚ, ਲੜਕੀਆਂ ਆ ਕੇ ਵਿੱਚ ਬਹਿ ਗਈਆਂ। ਮੈਂ ਕਿਹਾ ਵੀ ਸਾਡਾ ਟਾਈਮ ਨਹੀਂ ਲੱਗਿਆ, ਟਾਈਮ ਪਹਿਲਾਂ ਉਹਨਾਂ ਗੱਡੀ ਦਾ, ਉਹਦੇ ਵਿੱਚ ਬੈਠੋ ਜੀ। ਤੇ ਇੰਨੇ ਕਹਿੰਦੀਆਂ ਉਹ ਥੱਲੇ ਸੀ। ਅਸੀਂ ਬਾਈ ਜਾਂ ਜਦੋਂ ਕਾਊਂਟਰ ਤੇ ਲੱਗੂਗੀ ਉਦੋਂ ਚੜ੍ਹ ਜਿਓ। ਪਹਿਲਾਂ ਕੋਈ ਬੰਦਾ ਆਉਂਦਾ, ਗਲਤ ਸ਼ਬਦ ਬੋਲਦਾ ਜਾਂ ਕੋਈ ਅਸੀਂ ਬੋਲਾਂਗੇ, ਮੁੜ ਕੇ ਰੌਲਾ ਪੈਂਦਾ। ਕਹਿੰਦੀਆਂ ਕੋਈ ਨਹੀਂ ਅੰਕਲ, ਕਹਿੰਦੀ ਅਸੀਂ ਜੋ ਕਾਊਂਟਰ ਤੇ ਲੱਗੀ ਉਦੋਂ ਬਹਿ ਜਾਂਗੇ। ਤੇ ਅੱਜ ਹੁਣ ਸਾਨੂੰ ਤਾਂ ਗੱਲ ਦਾ ਨਹੀਂ ਪਤਾ ਸੀ, ਸਾਨੂੰ ਉਹਨਾਂ ਕੁੜੀਆਂ ਨੇ ਅੱਜ ਬੰਦੇ ਸੱਦ ਲਏ ਇੱਥੇ।
ਕਿੰਨੇ ਕੁ ਬੰਦੇ ਸੀ ਜਿਹੜੇ?
ਉਹ ਪੰਜ ਛੇ ਜਣੇ ਸੀਗੇ ਜੀ। ਜਦੋਂ ਮੈਂ ਥੱਲੇ ਉਤਰਿਆ ਤਾਂ ਉਹਨੇ ਇੱਕ ਨੇ ਮਗਰੋਂ ਮਾਰਿਆ, ਪਤਾ ਨਹੀਂ ਉਹ ਗੁਰੂ ਸਾਹਿਬ ਦੇ ਦੱਸਦੇ ਜੀ।
ਕਿੱਥੋਂ ਦੇ, ਕੋਈ ਪਤਾ ਲੱਗਿਆ ਜੀ ਕੋਈ? ਪਹਿਲਾਂ ਵੀ ਕੁਝ ਹੋਇਆ ਜੀ ਉਹਨਾਂ ਨਾਲ?
ਨਾ ਜੀ ਨਾ, ਸਾਡੇ ਨਾਲ ਕੋਈ ਗੱਲ ਹੀ, ਪਹਿਲਾਂ ਰੋਜ਼ਾਨਾ ਹੀ ਆਉਂਦੀਆਂ। ਉਹ ਕੁੜੀਆਂ ਕਹਿ ਦੇਣ ਸਾਨੂੰ ਕੁਝ ਗਲਤ ਬੋਲਿਆ, ਤੋਂ ਵੱਧ ਸ਼ਬਦ ਬੋਲਿਆ, ਅਸੀਂ ਆਪਦਾ ਮਾਂ ਆਪ ਜਵਾਕ ਲੈ ਕੇ ਗੁਰਦੁਆਰੇ ਚੜ੍ਹਦੇ ਹਾਂ।
ਫਿਰ ਇੱਥੋਂ ਤੱਕ ਕਿਉਂ ਨੌਬਤ ਆ ਗਈ ਜੀ ਫਿਰ, ਕਿਉਂ ਉਹਨਾਂ ਨੇ?
ਹੁਣ ਆਪਾਂ ਨੂੰ ਕੀ ਪਤਾ ਜੀ।
ਕੀ ਮੰਗ ਕੀ ਕਰਦੇ ਹੋ ਜੀ?
ਮੰਗ ਇਨਸਾਫ ਦੀ ਕਰਦੇ ਆ ਵੀ ਇਸ ਹਿਸਾਬ ਨਾਲ ਤਾਂ ਡਿਊਟੀ ਸਾਤੋਂ ਨਹੀਂ ਕੀਤੀ ਜਾਣੀ ਜੀ।
ਕਿਹੜੀ ਰੂਟ ਟਰਾਂਸਪੋਰਟ 'ਚ ਕਰਦੇ ਹੋ ਜੀ?
BRTC ਜੀ।